ਜੀ ਸਤਿ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬਰਕਤ ਕਹਾਣੀ ਦਾ ਪਿਛਲਾ ਭਾਗ ਤਾਂ ਦੇਖ ਹੀ ਚੁੱਕੇ ਹਾਂ। ਹੁਣ ਵੱਧਦੇ ਹਾਂ ਅਗਲੇ ਭਾਗ ਵਿੱਚ। ਆਖਿਰ ਇਸ ਭਾਗ ਵਿੱਚ ਕੀ ਹੁੰਦਾ ਹੈ, ਇਸ ਨੂੰ ਜਾਣਨ ਲਈ, ਇਸ ਐਪੀਸੋਡ ਨੂੰ ਜਾਣਨ ਲਈ ਇਸ ਵੀਡੀਓ ਦੇ ਅੰਤ ਤੱਕ ਬਣੇ ਰਹੋ, ਤੁਹਾਨੂੰ ਜ਼ਰੂਰ ਜਾਣਕਾਰੀ ਮਿਲੇਗੀ। ਆਖਿਰ ਫਿਰ ਜਦੋਂ ਕੰਵਲ ਪ੍ਰੀਤ ਨੂੰ ਉਸਦੇ ਸਹੁਰੇ ਪਿੰਡ ਛੱਡ ਕੇ ਆਉਂਦਾ ਹੈ ਤਾਂ ਆ ਕੇ ਫਿਰ ਤੋਂ ਉਸਦੀ ਮਾਂ ਨਾਲ ਮੁਲਾਕਾਤ ਹੁੰਦੀ ਹੈ, ਜਿਹੜੀ ਉਸਦੇ ਨਾਲ ਲੜਨ ਲੱਗ ਪੈਂਦੀ ਹੈ ਕਿ ਤੁਸੀਂ ਮੇਰੀ ਕੁੜੀ ਨੂੰ ਇੱਥੇ ਹੀ ਨਹੀਂ ਰਹਿਣ ਦਿੱਤਾ। ਫਿਰ ਉਹ ਕੀ ਕਹਿੰਦਾ ਹੈ, ਸਾਰੀ ਗੱਲ ਦੱਸਦਾ ਹੈ। ਤੇ ਫਿਰ ਪ੍ਰੀਤ ਦੀ ਮਾਂ ਕਾਫੀ ਜਿੱਦ ਜੁੱਦ ਕਰਕੇ ਕੰਵਲ ਹੋਣਾਂ ਦੇ ਨਾਲ ਲੜ ਲੁੜ ਕੇ ਕਹਿੰਦੀ ਹੈ ਕਿ ਮੈਂ ਪ੍ਰੀਤ ਦੇ ਸਹੁਰੇ ਜਾਣਾ ਹੈ। ਉਹ ਕਾਫੀ ਰੋਕਦੇ ਨੇ ਲੇਕਿਨ ਉਹ ਨਹੀਂ ਮੰਨਦੀ। ਫਿਰ ਉਹਨਾਂ ਨੂੰ ਜ਼ਬਰਦਸਤੀ ਮੰਨ ਕੇ ਜਾਣਾ ਹੀ ਪੈਂਦਾ ਹੈ। ਉਹਨਾਂ ਨੇ ਤੇ ਮੰਨ ਕੇ ਕੀ ਹੀ ਜਾਣਾ ਸੀ। ਉਹ ਉੱਥੇ ਫਟਾਫਟ ਪ੍ਰੀਤ ਨੂੰ ਮਿਲਣ ਲਈ ਜਾਂਦੇ ਹਨ ਤੇ ਉਸਦੀ ਮਾਂ ਕਾਫੀ ਸਾਰੇ ਫਰੂਟ ਉਸਦੇ ਲਈ ਲੈ ਕੇ ਜਾਂਦੀ ਹੈ। ਪਰ ਉਹਨਾਂ ਨੂੰ ਕੀ ਪਤਾ ਸੀ ਜਦੋਂ ਉਹਨਾਂ ਨੇ ਉੱਥੇ ਪੁੱਜਣਾ ਹੈ, ਆਖਿਰ ਪ੍ਰੀਤ ਉੱਥੇ ਹੋਵੇਗੀ ਹੀ ਨਹੀਂ, ਕਿਉਂਕਿ ਉਹ ਪਹਿਲਾਂ ਹੀ ਉਹ ਆਪਣੇ ਸਹੁਰੇ ਵਾਲੇ ਘਰੋਂ ਛੱਡ ਕੇ ਪਤਾ ਨਹੀਂ ਕਿੱਧਰ ਨੂੰ ਚਲ ਗਈ ਹੁੰਦੀ ਹੈ। ਕਿਉਂਕਿ ਵਿੱਕੀ ਨੇ ਉਸ ਨੂੰ ਕਾਫੀ ਬੁਰਾ ਭਲਾ ਕਿਹਾ ਹੁੰਦਾ ਹੈ, ਤਾਂ ਉਹ ਸੋਚਦੀ ਹੈ ਕਿ ਮੈਂ ਆਪਣੇ ਪੇਕਿਓ ਵੀ ਨਾਲ ਲੜ ਕੇ ਆਈ ਹਾਂ, ਤਾਂ ਹੁਣ ਮੈਨੂੰ ਸਹੁਰੇ ਵੀ ਆ ਕੇ ਸੁਣਨਾ ਪੜ ਰਿਹਾ। ਉਸ ਨੂੰ ਉਹਨਾਂ ਦੀ ਸਾਰੀ ਸੱਚਾਈ ਪਤਾ ਲੱਗ ਜਾਂਦੀ ਹੈ, ਪਰ ਉਹ ਹੁਣ ਆਪਣੇ ਭਰਾ ਭਰਜਾਈ ਨੂੰ ਜਾ ਕੇ ਵਾਪਸ ਕੀ ਦੱਸੇ ਕਿ ਇਹਨਾਂ ਕਰਕੇ ਮੈਂ ਤੁਹਾਡੇ ਨਾਲ ਇੰਨਾ ਲੜ ਕੇ ਆਈ ਹਾਂ। ਇਸ ਕਰਕੇ ਉਹ ਘਰੋਂ ਭੱਜਣ ਦਾ ਫੈਸਲਾ ਕਰਦੀ ਹੈ। ਲੇਕਿਨ ਆਖਿਰ ਉਹ ਜਾਏਗੀ ਕਿੱਥੇ? ਨਾ ਆਪਣੇ ਪੇਕੇ ਪਿੰਡ ਜਾ ਸਕਦੀ ਹੈ ਤੇ ਨਾ ਹੀ ਉਹ ਸਹੁਰੇ ਰਹਿਣਾ ਚਾਹੁੰਦੀ ਹੈ। ਤਾਂ ਉਹ ਜਾਣਨ ਲਈ ਇਸ ਭਾਗ ਦੇ ਅੰਤ ਤੱਕ ਬਣੇ ਰਹੋ। ਜਦੋਂ ਉਹ ਸਾਰੇ ਜਾਂਦੇ ਹਨ ਤਾਂ ਉਸ ਦੀ ਸੱਸ ਨਾਲ ਮੁਲਾਕਾਤ ਕਰਦੇ ਹਨ, ਤਾਂ ਉਹ ਜਵਾਬ ਵਿੱਚ ਦੱਸਦੀ ਹੈ ਕਿ ਅਸੀਂ ਉਹਨੂੰ ਕਿੰਨੇ ਚਿਰਾਂ ਦੇ ਲੱਭ ਰਹੇ ਹਾਂ, ਲੇਕਿਨ ਉਹ ਸਾਨੂੰ ਸਵੇਰ ਦੀ ਲੱਭ ਹੀ ਨਹੀਂ ਰਹੀ, ਪਤਾ ਨਹੀਂ ਕਿੱਧਰ ਚਲੀ ਗਈ ਹੈ। ਵਿੱਕੀ ਤਾਂ ਉਸ ਨੂੰ ਲੱਭ ਲੱਭ ਕੇ ਥੱਕ ਗਿਆ। ਉਹ ਵਿੱਕੀ ਨਾਲ ਵੀ ਗੱਲ ਕਰਦੇ ਹਨ, ਪਰ ਉਹਨਾਂ ਨੂੰ ਗੱਲ ਵਿੱਚ ਕੋਈ ਜਵਾਬ ਹੀ ਨਹੀਂ ਮਿਲਦਾ, ਕਿਉਂਕਿ ਉਹਨਾਂ ਨੂੰ ਖੁਦ ਨਹੀਂ ਪਤਾ ਹੁੰਦਾ ਕਿ ਆਖਿਰ ਪ੍ਰੀਤ ਕਿੱਧਰ ਗਈ ਹੈ। ਉਹ ਤਾਂ ਸਾਨੂੰ ਹੁਣੇ ਸਾਰੀ ਵੀਡੀਓ, ਸਾਰਾ ਐਪੀਸੋਡ ਦੇਖਣ ਤੋਂ ਬਾਅਦ ਪਤਾ ਚੱਲੇਗਾ। ਤੇ ਫਿਰ ਸੰਦੀਪ ਦੀ ਸੱਸ ਯਾਨੀ ਪ੍ਰੀਤ ਦੀ ਮਾਂ ਫਿਰ ਤੋਂ ਸੰਦੀਪ ਨੂੰ ਹੀ ਬੁਰਾ ਭਲਾ ਕਹਿਣ ਲੱਗ ਪੈਂਦੀ ਹੈ ਕਿ ਉਹ ਤੁਹਾਡੇ ਨਾਲ ਲੜ ਕੇ ਹੀ ਇੱਥੇ ਆਈ ਸੀ ਤੇ ਨਾ ਹੀ ਹੁਣ ਇੱਥੇ ਹੈ, ਹੁਣ ਮੈਨੂੰ ਦੱਸੋ ਮੈਂ ਕੀ ਕਰਾਂ। ਫਿਰ ਉਸ ਨੂੰ ਪ੍ਰੀਤ ਦਾ ਬੈਗ ਮਿਲਦਾ ਹੈ ਜਿਹਦੇ ਵਿੱਚ ਉਸ ਦੇ ਕੱਪੜੇ ਹੁੰਦੇ ਹਨ। ਤਾਂ ਉਹ ਕਹਿੰਦੇ ਹਨ ਕਿ ਉਸ ਨੇ ਆਪਣਾ ਬੈਗ ਵੀ ਪੈਕ ਕੀਤਾ, ਲੇਕਿਨ ਅਸੀਂ ਉਸ ਦਾ ਬੈਗ ਫੜ ਲਿਆ, ਪਰ ਉਹ ਫਿਰ ਵੀ ਬਿਨਾਂ ਕੁਝ ਲਏ, ਬਿਨਾਂ ਪੈਸੇ ਲਏ ਇੱਥੋਂ ਚਲੀ ਗਈ। ਤਾਂ ਉਸ ਦੀ ਮਾਂ ਉਸ ਦਾ ਬੈਗ ਦੇਖਣ ਲੱਗ ਪੈਂਦੀ ਹੈ, ਪਰ ਕੀ ਕਰੇ, ਉਹ ਦੇਖ ਗਏ। ਤੇ ਦੂਜੇ ਪਾਸੇ ਵਿੱਕੀ ਮੰਜੇ 'ਤੇ ਲੰਮਾ ਪੈ ਜਾਂਦਾ ਹੈ, ਕਿਉਂਕਿ ਉਸ ਨੂੰ ਹੁਣ ਕੁਝ ਵੀ ਸਮਝ ਨਹੀਂ ਆ ਰਹੀ ਹੁੰਦੀ। ਫਿਰ ਫਿਰ ਉਹ ਸਾਰੇ ਗੱਡੀ ਵਿੱਚ ਵਾਪਸ ਜਾ ਰਹੇ ਹੁੰਦੇ ਹਨ, ਕਿਉਂਕਿ ਉਹਨਾਂ ਨੂੰ ਪ੍ਰੀਤ ਦੀ ਬੜੀ ਹੀ ਚਿੰਤਾ ਹੋ ਰਹੀ ਹੁੰਦੀ ਹੈ। ਫਿਰ ਉਹਨਾਂ ਨੂੰ ਰਸਤੇ ਵਿੱਚ ਪ੍ਰੀਤ ਦਿਖ ਜਾਂਦੀ ਹੈ, ਜੋ ਇਕੱਲੀ ਹੀ ਤੁਰੀ ਜਾ ਰਹੀ ਹੁੰਦੀ ਹੈ। ਫਿਰ ਉਸ ਨੂੰ ਉਹ ਰੋਕਦੇ ਹਨ ਤੇ ਗੱਡੀ ਵਿੱਚ ਬਿਠਾ ਲੈਂਦੇ ਹਨ। ਉਸ ਦੀ ਹਾਲਤ ਥੋੜ੍ਹੀ ਬੇਹੋਸ਼ ਵਿੱਚ ਸੀ, ਜਿਵੇਂ ਉਹ ਬਥੇਰਾ ਥੱਕ ਗਈ ਹੋਵੇ। ਉਸਨੇ ਬੜਾ ਮਨਾ ਕੀਤਾ ਕਿ ਮੈਂ ਗੱਡੀ ਵਿੱਚ ਨਹੀਂ ਬੈਠਣਾ, ਫਿਰ ਵੀ ਉਹਨਾਂ ਨੇ ਉਹਨੂੰ ਬਿਠਾਇਆ। ਤੇ ਹੁਣ ਸੰਦੀਪ ਤੇ ਕੰਵਲ ਆਪਣੀ ਮਾਂ ਨੂੰ ਕਹਿ ਰਹੇ ਹਨ, ਇਹ ਸਾਰੀ ਤੁਹਾਡੀ ਗਲਤੀ ਹੈ, ਹੁਣ ਦੱਸੋ ਕਿ ਗਲਤ ਕੌਣ ਸੀ? ਫਿਰ ਉਹ ਬਿਨਾਂ ਕੁਝ ਬੋਲੇ ਬਸ ਪ੍ਰੀਤ ਵੱਲ ਧਿਆਨ ਦਿੰਦੀ ਹੈ, ਕਿਉਂਕਿ ਉਹ ਪ੍ਰੀਤ ਲਈ ਆਪਣੀ ਜਾਨ ਵੀ ਵਾਰ ਸਕਦੀ ਸੀ। ਹੁਣ ਅਸੀਂ ਇਸ ਕਹਾਣੀ ਨੂੰ ਇੱਥੇ ਖਤਮ ਕਰਦੇ ਹਾਂ ਤੇ ਅਗਲੇ ਐਪੀਸੋਡ ਨਾਲ ਜ਼ਰੂਰ ਜੁੜਨਾ। To be continued after this. Okay, thank you everyone. ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਦੀ ਇਸ ਵੀਡੀਓ ਤੱਕ ਅੰਤ ਤੱਕ ਜੁੜੇ ਰਹਿਣ ਲਈ। ਇਸ ਕਹਾਣੀ ਬਾਰੇ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਅਗਲੇ ਭਾਗਾਂ ਨਾਲ ਜ਼ਰੂਰ ਮਿਲੋ। ਧੰਨਵਾਦ।